ਕਿਉਂਕਿ ਸ਼ੁਕਰਾਨੇ ਦੀ ਜਾਚ ਆਉਂਦੀ ਜਿਵੇਂ ਕਿ ਸ਼ੁਕਰਾਨੇ ਵਾਲੇ ਨਾਲ ਮਿਲਦੇ ਆ। ਸਾਨੂੰ ਬਹੁਤੇ ਹੁਣ ਗਿਲੇ ਸ਼ਿਕਵੇ ਵਾਲੇ ਮਿਲਦੇ ਆ ਜਿੱਥੇ ਜਾ।
ਹਾਂ, ਇਹੀ ਇਹੀ ਮੇਰਾ ਸਵਾਲ ਸੀ।
ਇਹ ਸਭ ਤੋਂ ਵੱਡਾ ਕਾਰਨ ਇਹ ਆ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਹੁਣ ਚੋਰ ਦੀ ਸੰਗਤ ਕਰਕੇ ਨਾਮ ਥੋੜੇ ਜਪੋਗੇ, ਸੰਨ ਲਾਉ ਜਾਦੂ ਵੀ ਕਿਤਨਾ ਜਿੰਦਰਾ ਭੰਨਣਾ, ਕਿਤਨਾ ਇੱਟਾਂ ਕੱਢਣੀਆਂ, ਕਿਤਨਾ ਅੰਦਰ ਜਾਣਾ ਪੋਲੇ ਪੈਰੀ। ਇਸ ਕਰਕੇ ਹੁਣ ਸੰਗਤ ਬਹੁਤ ਜਿਹੜੀ ਇੱਕ ਦੂਜੇ ਦੀ ਹੋ ਰਹੀ ਹੈ ਨਾ, ਉਹ ਗਿਲੇ ਸ਼ਿਕਵਿਆਂ ਵਾਲੇ ਦੀ ਹੈ। ਹਰ ਰੱਬ ਨਾਲ ਗਿਲਾ ਸ਼ਿਕਵਾ, ਇਹ ਸਾਨੂੰ ਗਿਲੇ ਸ਼ਿਕਵਾ ਚੰਗਾ ਲੱਗਦਾ। ਹੁਣ ਬਜ਼ੁਰਗਾਂ ਦੀ ਦੁਰਗਤੀ ਕਿਉਂ ਘਰਾਂ 'ਚ? ਉਹ ਨਹੁੰ ਨੂੰ ਵੀ ਸੁਣਾਉਂਦੇ ਆ, ਪੁੱਤ ਨੂੰ ਵੀ ਸੁਣਾਉਂਦੇ ਆ, ਉਹ ਨਹੀਂ ਸੁਣਦੇ ਗੁਆਂਢੀਆਂ ਨੂੰ ਸੁਣਾਉਂਦੇ, ਸਾਡੇ ਘਰ ਆ ਹੋਇਆ ਜੇ, ਸੁਣਾਉਂਦੇ ਆ।
ਹਾਂ।
ਤੇ ਜਦੋਂ ਸਾਨੂੰ ਨਹੀਂ ਨਾ ਸ਼ੁਕਰਾ ਚੰਗਾ ਲੱਗਦਾ ਤੇ ਰੱਬ ਨੂੰ ਕਿਸ ਤਰ੍ਹਾਂ ਲੱਗੂਗਾ? ਰੱਬ ਨੂੰ ਵੀ ਸ਼ੁਕਰਾਨਾ ਕਰਨ ਵਾਲਾ ਹੀ ਚੰਗਾ ਲੱਗਦਾ। ਜੇ ਸਾਨੂੰ ਸ਼ੁਕਰਾਨੇ ਵਾਲਾ ਬੰਦਾ ਚੰਗਾ ਲੱਗਦਾ ਨਾ, ਤਾਂ ਉਹਨੂੰ ਚੰਗਾ ਲੱਗਦਾ। ਇਸ ਕਰਕੇ ਗਿਲਾ ਸ਼ਿਕਵਾ ਤੇ ਕਰਨਾ ਹੀ ਨਹੀਂ ਚਾਹੀਦਾ, ਧੰਨਵਾਦ ਹੀ ਕਰਨਾ ਚਾਹੀਦਾ, ਸ਼ੁਕਰਾਨਾ ਹੀ ਕਰਨਾ ਚਾਹੀਦਾ। ਮੇਰੇ ਲਈ ਤੇ ਪਰਾ ਲੱਭਦੇ ਆ। ਦੱਸੋ ਰਾਤ ਨੂੰ ਕਿਹੜਾ ਭੁੱਖਾ ਸੌਂਦਾ, ਕਿਹਨੂੰ ਨਹੀਂ ਮਿਲਦਾ?
ਹੂੰ।
ਹਾਂ, ਕੋਈ ਮੇਜ਼ ਤੇ ਵੀ ਕੇ ਖਾਂਦਾ, ਭੁੰਜੇ ਵੀ ਕੇ ਖਾਂਦੇ ਤੇ ਸਾਰੇ ਆ। ਪਰ ਹੁਣ ਅਸੀਂ ਵੱਡੇ ਵੱਲ ਵੇਖ ਕੇ ਆਖੀ ਜਾਈਏ ਵੀ ਇਹਨੂੰ ਜ਼ਿਆਦਾ ਦਿੱਤਾ, ਉਹਦੇ ਕਰਮ ਆਪਣੇ, ਉਹਦੀ ਪਰਾ ਲੱਭ, ਤੂੰ ਵੀ ਚੰਗੇ ਕਰਮ ਕਰ, ਤੈਨੂੰ ਵੀ ਮਿਲ ਜੂਗਾ। ਇਹ ਤੇ ਆਪਣੀ ਕੀਤੀ ਦਾ ਲੈਣਾ, ਜਿਵੇਂ ਇਹ ਕਰਮ ਕਮਾਵਦਾ ਤੇ ਇਹ ਫਲ ਤੇ ਉਹ ਜਿਹਾ ਫਲ ਮਿਲਣਾ।
ਹੂੰ।